ਕੋਈ ਇੱਕ ਟਰੱਕ ਵਾਲਾ ਬੰਦਾ ਸੀਗਾ ਆਪਾਂ ਤਾਂ ਸਪੀਡ ਨਾਰਮਲੀ ਸਪੀਡ ਸੀਗੀ ਜੋ ਟਰੱਕ ਵਾਲਾ ਸੀਗਾ ওভার ਸਪੀਡ ਜੇਗਾ ਟਰੱਕ ਵਾਲਾ ਸੀਗਾ ਨਾ ਉਹ ਸੇ ਬ੍ਰੇਕ ਵੱਜੀ ਨਹੀਂ ਉਹਨੇ ਲਾ ਕੇ ਸਿੱਧਾ ਮਾਰਤਾ ਉਹ ਰੋਡ ਟਰੱਕ ਛੋੜ ਕੇ ਭੱਜ ਗਿਆ ਸਰ ਇੱਕ ਸਿਵਲ ਹਸਪੀਟਲ ਤੋਂ ਸੁਰੇ ਚੇਟਾਈ ਸੀ ਲੜਕੇ ਆਕਾਸ਼ ਦੀ ਡੈਥ ਹੋ ਗਈ ਆ ਉਹਦੇ ਨਾਲ ਕੋਈ ਲੜਕੀ ਸੀ ਪੂਜਾ ਉਹਦੀ ਰਿਸ਼ਤੇਦਾਰ ਕਿ ਮੋਟਰਸਾਈਕਲ ਤੇ ਆਉਂਦੇ ਹੀ ਐਕਸੀਡੈਂਟ ਹੋਇਆ ਇਹਨਾਂ ਦਾ ਲੜਕੇ ਦੀ ਮੌਕੇ ਤੇ ਡੈਥ ਹੋ ਗਈ ਹੈ ਲੜਕੀ ਨੂੰ ਜਿਹੜਾ ਰੈਫਰ ਕਰ ਦਿੱਤਾ ਜਿਆਦਾ ਸੀਰੀਅਸ ਹੋਣ ਕਰਕੇ ਜਲੰਧਰ ਦਾ ਵੀਰੇ ਕੀ ਨਾਮ ਹੈ ਮੇਰਾ ਜੀ ਹਾਂ ਸ਼ਿਵਰਾਜਪੁਰ ਨਾਮ ਹੈ ਅੱਛਾ ਜਿਹੜਾ ਐਕਸੀਡੈਂਟ ਹੋਇਆ ਉਹ ਕਿਸ ਤਰ੍ਹਾਂ ਹੋਇਆ ਕੁਝ ਪਤਾ ਲੱਗਾ ਉਹ ਇੱਕ ਟਰੱਕ ਵਾਲਾ ਬੰਦਾ ਸੀਗਾ ਆਪਾਂ ਤਾਂ ਸਪੀਡ ਨਾਰਮਲ ਸਪੀਡ ਹੀ ਸੀ ਜਿਹੜਾ ਟਰੱਕ ਵਾਲਾ ਸੀਗਾ ওভারਸੀਡ ਜਗਾ ਆਪਾਂ ਤਾਂ ਤਾਂ ਬਾਈਕ ਮਾਰਲੀ ਸੀ ਜੀ ਉਹ ਜਿਹੜਾ ਟਰੱਕ ਵਾਲਾ ਸੀਗਾ ਨਾ ਉਹ ਉਸੇ ਬ੍ਰੇਕ ਵੱਜੀ ਨਹੀਂ ਉਹਨੇ ਲਾ ਕੇ ਸਿੱਧਾ ਮਾਰਤਾ ਰੋ ਟਰੱਕ ਛੋੜ ਕੇ ਭੱਗ ਗਿਆ ਫਿਰ ਜਿਹਦੀ ਮੌਤ ਹੋਈ ਉਹਦਾ ਨਾਮ ਕੀ ਸੀ ਦਾ ਨਾਮ ਆਕਾਸ਼ ਨਾਮ ਸੀ ਕਿੱਥੋਂ ਦਾ ਰਹਿਣ ਵਾਲਾ ਚੰਡੀਗੜ੍ਹ ਦੇ ਆਪਾ ਜੀ ਅੱਛਾ ਤੇ ਜਿਹੜੀ ਲੜਕੀ ਆ ਨਾਲ ਉਹ ਕੌਣ ਉਹ ਯਾਰ ਦੋਸਤ ਹੈ ਸਾਰੇ ਫਰੈਂਡ ਸਰਕਲ ਦੇ ਸੀ ਜੱਪਾ ਅੱਛਾ ਤੇ ਉਹ ਵੀ ਚੰਡੀਗੜ੍ਹ ਤੋਂ ਹੀ ਆ ਹਾਂਜੀ ਸਾਰੇ ਚੰਡੀਗੜ੍ਹ ਨੇੜੇ ਤੇੜੇ ਘਰੀ ਹੈਗਾ ਸਾਡਾ ਅੱਛਾ ਤੇ ਉਹ ਲੜਕੀ ਦੀ ਕੀ ਕੰਡੀਸ਼ਨ ਆ ਉਹ ਵੀ ਸੀਰੀਅਸ ਹੈਗੀ ਹੈ ਲੈ ਹਸਪੀਟਲ ਤੇ ਹੈ ਜੋ ਇਹ ਨਹੀਂ ਪਤਾ ਕਿਹੜੇ ਹਸਪੀਟਲ ਤੇ ਹੈ ਤੇ ਹੁਣ ਤੁਸੀਂ ਕੀ ਮੰਗ ਕਰਦੇ ਹਾਂ ਅਸੀਂ ਤਾਂ ਦੇਖੋ ਕੀ ਕਰਦੇ ਆ ਜੀ ਤਾਂ 40 ਦਿਨ ਲਈ ਕੰਪਲੀਟ ਕਰੀਓ ਆਪਾਂ ਨੇ ਕਿਓ ਟ੍ਰਾਕ ਵਾਲੀ ਦੀ ਫੋਟੋ ਵਗੈਰਾ ਪੜੀ ਹੋਏ ਆਪਣੇ ਕੋਲ ਦੇਖੋ ਕੀ ਹੋਇਆ ਜੀ ਤਾਂ ਵਧੀਆ ਫੋਟੋ ਸੀ ਆਹ ਲੜਕੇ ਦੇ ਫੋਨ ਤੇ ਪੜੀ ਹੋਈ ਹੈ ਉਹ ਤਾਂ ਭੱਜ ਗਿਆ ਮੋਕੇ ਤੇ ਠੋਕੇ ਫਿਰ ਹਸਪਤਾਲੇ ਨਹੀਂ ਛੱਡਿਆ ਸਰ ਕੀ ਮਾਮਲਾ ਜੀ ਹੈ ਸਾਰੇ ਇੱਕ ਸਿਵਲ ਹਸਪੀਟਲ ਤੋਂ ਸੁਰੇ ਚੇਟਾਈ ਸੀ ਲੜਕੇ ਆਕਾਸ਼ ਦੀ ਡੈਥ ਹੋ ਗਈ ਆ ਉਹਦੇ ਨਾਲ ਕੋਈ ਲੜਕੀ ਸੀ ਪੂਜਾ ਉਹਦੀ ਰਿਸ਼ਤੇਦਾਰ ਮੋਟਰਸਾਈਕਲ ਤੇ ਆਉਂਦੇ ਹੀ ਐਕਸੀਡੈਂਟ ਹੋਇਆ ਇਹਨਾਂ ਦਾ ਲੜਕੇ ਦੀ ਮੌਕੇ ਦੀ ਡੈਥ ਹੋ ਗਈ ਆ ਲੜਕੀ ਨੂੰ ਜਿਹੜਾ ਰੈਫਰ ਕਰ ਦਿੱਤਾ ਜਿਆਦਾ ਸੀਰੀਅਸ ਹੋਣ ਕਰਕੇ ਜਿਲੰਦਰ ਬਾ ਹੁਣ ਕੀ ਕੰਡੀਸ਼ਨ ਆ ਲੜਕੀ ਦੀ ਸਰ ਜਿਹੜੀ ਲੜਕੀ ਹੁਣ ਪਤਾ ਲੱਗਾ ਹੋਣੀ ਟੈਲੀਫੋਨ ਆਇਆ ਉਹਦੀ ਬਿਸੀਓਲ ਹਸਪੀਟਲ ਦਰਾਨੇ ਇਲਾਜ ਡੈਥ ਹੋ ਗਈ ਇਹ ਕਿੱਥੇ ਦੇ ਬਸਨੀਕ ਹੈ ਜੀ ਜਿਹਨਾਂ ਦਾ ਐਕਸੀਡੈਂਟ ਇਹ ਚੰਡੀਗੜ੍ਹ ਦੇ ਬਸਨੀਕ ਹੈ ਜੀ ਦੋਵੇਂ 56 ਸੈਕਟਰ ਦੇ ਰਹਿਣ ਵਾਲੇ ਆ ਜੀ ੜਕਾ ਵੀ ਲੜਕੀ ਵੀ ਐਕਸੀਡੈਂਟ ਕਿਸ ਤਰ੍ਹਾਂ ਹੋਇਆ ਐਕਸੀਡੈਂਟ ਸਾਰੇ ਪਿੰਡ ਸ਼ੰਕਰ ਲੱਗੇ ਜੀ ਪੂਰੇਵਾਲ ਪੈਲਸ ਆ ਉੱਥੇ ਮੋੜ ਪੈਂਦਾ ਇਧਰੋਂ ਉਨਕੂਦਰ ਸਾਈਡ ਤੋਂ ਜਾ ਰਿਹਾ ਸੀ ਕੈਂਟਰ ਜੀ 709 ਇਹ ਉਧਰੋਂ ਆ ਰਹੇ ਸੀ ਜੰਡੇਆਲਾ ਸਾਈਡ ਤੋਂ ਮੋਟਰਸਾਈਕਲ ਤੇ ਉੱਥੇ ਮੋੜ ਤੇ ਆਹਮੋ ਸਾਹਮਣੇ ਇੱਕ ਕੈਂਟਰ ਚ ਦੇਖਿਆ ਨਹੀਂ ਕੈਂਟਰ ਉੱਥੇ ਖੜਾ ਆ ਜੀ ਉਧਾਂ ਤਰਪਾਲੋ ਵੀ ਉੱਤੇ ਦਿੱਤੀ ਹੈ ਜੀ ਜਿਹੜਾ ਡਰਾਈਵਰ ਉਹਦਾ ਡਰਾਈਵਰ ਸੁਖਵਿੰਦਰ ਸਿੰਘ ਦੱਸ ਦਿਆ ਜੀ ਜਗਰਾਉਂ ਦਾ ਰਹਿਣ ਵਾਲਾ ਉਹਨੂੰ ਕਾਬੂ ਕਰ ਲਿਆ ਨਹੀਂ ਅਜੇ ਇਧਰ ਪੋਸਟਮਾਰਟਮ ਕਰਵਾ ਰਹੇ ਆ ਜੀ ਅੱਛਾ ਜੀ ਹਾਂਜੀ ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਮੁਕਦਮਾ ਦਰਜ ਕਰ ਦਿੱਤਾ ਜੀ ਮੁੰਡੇ ਦੇ ਮਾਮੇ ਦੇ ਬਿਆਨਾਂ ਤੇ ਜੀ ਧਿਆਨ ਚੰਦ ਦੇ ਧਿਆਨ ਸਿੰਘ ਦੇ ਬਿਆਨ ਤੇ ਮੁਕਦਮਾ ਦਰਜ ਕਰਤਾ 104 ਨੰਬਰ ਜੀ ਤੇ ਜਿਹੜੀ ਲੜਕੀ ਨਾਲ ਸੀਗੀ ਇਹ ਕੌਣ ਸੀਗੀ ਇਹਦੀ ਲੜਕੀ ਇਹ ਲੜਕੀ ਉਹਦੀ ਰਿਸ਼ਤੇਦਾਰ ਦੱਸ ਦਿਆ ਜੀ ਉਹ ਜੀ ਮੈਂ ਜਸਪ੍ਰੀ ਰਹਿਣ ਵਾਲੀ ਆ ਇਹ ਲੜਕਾ 56 ਸੈਕਟਰ ਦਾ ਸੀ ਨਾਮ ਕੀ ਲੜਕੀ ਆ ਲੜਕੀ ਪੂਜਾ ਆ ਜੀ ਡਾਕਟਰ ਉਹ ਵੀ ਜੇ ਕੁਮਾਰ ਤੇ ਹੁਣ ਕਿਹੜੀਆਂ ਧਾਰਾ ਦੇ ਅਧੀਨ ਮਾਮਲਾ ਕਰ ਦਿੱਤਾ ਹੈ ਇਹ ਧਾਰਾ 106 125ਏ 125ਬੀ 324 ਇਹਦੇ ਅਧੀਨ ਪਰਚਾ ਦਰਜ ਕੀਤਾ ਜੀ ਮਕਦਮਾ ਨੰਬਰ 104 ਵਾਦਾ ਵੀ ਕਰੋਗੇ ਨਾ ਦੂਜੇ ਵੀ ਪੁੱਛੂਗੀ ਲੜਕੀ ਜੀ ਵੀ ਡੈਥ ਹੋਣੀ ਕਿਸ ਦੱਸਿਆ ਨਾ ਜੋ ਹਾਲਾਤ ਪਾਏ ਜਾਣਗੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ